ਤੇ ਪੰਜਾਬ ਵਾਲੇ ਵੀ ਇਹ ਗੱਲ ਕਹਿੰਦੇ ਆ ਕਿ ਹਰਿਆਣਾ ਹਮਾਰਾ ਭਾਈ ਹੈ, ਹਰਿਆਣਾ ਸਾਡੇ ਚੋਂ ਹੀ ਗਿਆ, ਤਾਂ ਫਿਰ ਫਰਜ਼ ਬਣਦਾ ਆਪਣੇ ਸਾਰੇ ਪੰਜਾਬ ਵਾਸੀਆਂ ਦਾ ਨਵਦੀਪ ਸਿੰਘ ਜਾਂ ਹੋਰ ਜਿੰਨੇ ਵੀ ਨੌਜਵਾਨ ਆ ਹਰਿਆਣੇ ਦੇ ਜਿਨ੍ਹਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਉਹਨਾਂ ਦੇ ਨਾਲ ਖੜਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖਿਓ ਕਿਤੇ ਇਹ ਮਿਹਣਾ ਨਾ ਲੈ ਲਿਓ ਕਿ ਪੰਜਾਬ ਦੇ ਲੋਕ ਬੜੇ ਮਤਲਬੀ ਆ, ਆਪਦਾ ਮਤਲਬ ਕੱਢ ਕੇ ਤੁਰਦੇ ਬਣਦੇ ਆ। ਸੋ ਜਿੰਨੀ ਵਾਰ ਵੀ ਦਿੱਲੀ ਗਏ ਆ, ਪਿਛਲੀ ਵਾਰੀ ਕਿਸਾਨ ਜਥੇਬੰਦੀਆਂ ਜਿੰਨੀਆਂ ਵੀ ਦਿੱਲੀ ਗਈਆਂ, ਜਿੰਨੇ ਲੋਕ ਸੰਘਰਸ਼ ਜਿਹੜਾ ਪੈਦਾ ਹੋਇਆ ਦਿੱਲੀ ਗਏ, ਲਾਲ ਕਿਲੇ ਤੱਕ ਝੰਡਾ ਜਿਹੜਾ ਉਹ ਝੁਲਾਇਆ ਗਿਆ, ਕੇਸਰੀ ਨਿਸ਼ਾਨ ਸਾਹਿਬ ਝੁਲਾਇਆ ਗਿਆ, ਤੇ ਉਸ ਦੇ ਵਿੱਚ ਸਭ ਤੋਂ ਵੱਡਾ ਹੱਥ ਹਰਿਆਣੇ ਦਾ। ਜੇ ਹਰਿਆਣੇ ਦੇ ਲੋਕ, ਹਰਿਆਣੇ ਦੇ ਨੌਜਵਾਨ ਜਿਹੜੇ ਉਹ ਸਾਥ ਨਾ ਦਿੰਦੇ ਨਵਦੀਪ ਸਿੰਘ ਵਰਗੇ, ਤਾਂ ਸ਼ਾਇਦ ਕਿਤੇ ਨਾ ਕਿਤੇ ਪਹੁੰਚਣਾ ਬਹੁਤ ਮੁਸ਼ਕਲ ਸੀ। ਇਸ ਵਾਰ ਵੀ ਹਰਿਆਣੇ ਦੇ ਨੌਜਵਾਨਾਂ ਨੇ ਫੇਰ ਦੁਬਾਰਾ ਸਾਥ ਦਿੱਤਾ। ਜਿੰਨੀਆਂ ਵੀ ਜਥੇਬੰਦੀਆਂ ਉੱਥੇ ਬੈਠੀਆਂ ਖਨੌਰੀ ਸ਼ੰਭੂ ਬਾਰਡਰ ਤੇ, ਉਹਨਾਂ ਨੇ ਫੇਰ ਇਸ ਵਾਰ ਜਾਗਦੀ ਜ਼ਮੀਰ ਦਾ ਸਬੂਤ ਦਿੱਤਾ ਨਵਦੀਪ ਵਾਟਰ ਕੈਨਨ ਵਾਲਾ। ਇਹ ਨਾ ਸੋਚਿਓ ਕਿ ਯਾਰ ਅਸੀਂ ਕੀ ਕਰ ਸਕਦੇ ਹਾਂ, ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਸੋਸ਼ਲ ਮੀਡੀਆ ਤੇ ਇੱਕ ਲਹਿਰ ਬਣਾਓ, ਸੋਸ਼ਲ ਮੀਡੀਆ ਤੇ ਆਵਾਜ਼ ਚੱਕੋ ਕਿ ਨਵਦੀਪ ਸਿੰਘ ਦੇ ਨਾਲ ਖੜੇ ਆ। ਸੋ ਬਹੁਤ ਪਾਵਰ ਬਣਦੀ ਆ। ਇਹ ਨਾ ਸੋਚਿਆ ਕਰੋ ਕਿ ਕੁਝ ਨਹੀਂ ਬਣਦਾ ਹੈਗਾ। ਜਿਹੜੇ ਗਰਾਊਂਡ ਲੈਵਲ ਤੇ ਸਾਥ ਦੇ ਸਕਦੇ ਹੋ ਗਰਾਊਂਡ ਲੈਵਲ ਤੇ ਦੇਣ, ਜਿਹੜੇ ਸੋਸ਼ਲ ਮੀਡੀਆ ਲੈਵਲ ਤੇ ਸਾਥ ਦੇ ਸਕਦੇ ਹੋ ਸੋਸ਼ਲ ਮੀਡੀਆ ਲੈਵਲ ਤੇ ਦੇਣ। ਜੇ ਭਾਨੇ ਸਿੱਧੂ ਦੇ ਕਰਕੇ ਇਕੱਠ ਕਰ ਸਕਦੇ ਆ, ਭਾਨੇ ਸਿੱਧੂ ਦੇ ਨਾਲ ਖੜ ਸਕਦੇ ਆ, ਭਾਨੇ ਸਿੱਧੂ ਨੂੰ ਬਾਹਰ ਕਢਾ ਸਕਦੇ ਆ, ਤੇ ਨਵਦੀਪ ਸਿੰਘ ਨੂੰ ਕਿਉਂ ਨਹੀਂ? ਸੋ ਹਰਿਆਣੇ ਦੇ ਨੌਜਵਾਨਾਂ ਦਾ ਬਹੁਤ ਵੱਡਾ ਯੋਗਦਾਨ ਆ ਪੰਜਾਬ ਲਈ, ਤੇ ਫਰਜ਼ ਬਣਦਾ ਹੁਣ ਪੰਜਾਬ ਦੇ ਨੌਜਵਾਨਾਂ ਦਾ, ਪੰਜਾਬ ਦੇ ਲੋਕਾਂ ਦਾ ਹਰਿਆਣੇ ਦੇ ਨੌਜਵਾਨਾਂ ਦੇ ਨਾਲ ਖੜਨ ਦਾ। ਕਿਤੇ ਇਹ ਨਾ ਹੋਵੇ ਕਿ ਸਰਕਾਰਾਂ ਇਹ ਗੱਲ ਕਹਿਣ 'ਚ ਕਾਮਯਾਬ ਹੋ ਜਾਣ ਹਰਿਆਣੇ ਦੇ ਵਿੱਚ ਕਿ ਪੰਜਾਬ ਨੇ ਤੁਹਾਡੇ ਲਈ ਕੀ ਕੀਤਾ। ਜੇ ਇਹ ਗੱਲ ਕਹਿੰਦੇ ਆ, ਜੇ ਹਰਿਆਣੇ ਵਾਲੇ ਵੀ ਇਹ ਗੱਲ ਕਹਿੰਦੇ ਆ ਕਿ ਹਾਂ ਪੰਜਾਬ ਵਾਲੇ ਹਮਾਰੇ ਭਾਈ ਹੈ, ਤੇ ਪੰਜਾਬ ਵਾਲੇ ਵੀ ਇਹ ਗੱਲ ਕਹਿੰਦੇ ਆ ਕਿ ਹਰਿਆਣਾ ਹਮਾਰਾ ਭਾਈ ਹੈ, ਹਰਿਆਣਾ ਸਾਡੇ ਚੋਂ ਹੀ ਗਿਆ, ਤਾਂ ਫਿਰ ਫਰਜ਼ ਬਣਦਾ ਆਪਣੇ ਸਾਰੇ ਪੰਜਾਬ ਵਾਸੀਆਂ ਦਾ ਨਵਦੀਪ ਸਿੰਘ ਜਾਂ ਹੋਰ ਜਿੰਨੇ ਵੀ ਨੌਜਵਾਨ ਆ ਹਰਿਆਣੇ ਦੇ ਜਿਨ੍ਹਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਉਹਨਾਂ ਦੇ ਨਾਲ ਖੜਨ ਦਾ। ਨਵਦੀਪ ਸਿੰਘ ਕੌਮ ਲਈ ਵੀ ਬੋਲਿਆ, ਪੰਜਾਬ ਲਈ ਬੋਲਿਆ, ਪੰਜਾਬੀਅਤ ਲਈ ਵੀ ਬੋਲਿਆ, ਪਾਣੀ ਲਈ ਵੀ ਬੋਲਿਆ, ਹਰ ਵਕਤ ਮੂਹਰੇ ਹੋ ਕੇ ਖੜਾ, ਤੇ ਫਿਰ ਆਪਣਾ ਕਿਉਂ ਨਹੀਂ ਫਰਜ਼ ਬਣਦਾ? ਸੋ ਨਵਦੀਪ ਸਿੰਘ ਦੇ ਜੇਲ੍ਹ ਜਾਣ ਤੋਂ ਬਾਅਦ ਜੇ ਕਿਤੇ ਆਪਾਂ ਇਹੀ ਉਡੀਕੀ ਜਾਂਦੇ ਕਿ ਭਾਈ ਉਹ ਤਾਂ ਜੇਲ੍ਹ ਚਲਿਆ ਗਿਆ ਹੁਣ, ਤੇ ਜੇਲ੍ਹ ਜਾਣ ਤੋਂ ਬਾਅਦ ਵੇਖਾਂਗੇ ਬਾਹਰ ਆਊਗਾ, ਫਿਰ ਸੈਲਫੀਆਂ ਕਰਾਉਣਗੇ ਸਾਰੇ, ਫਿਰ ਉਹੀ ਹਾਲ। ਮਤਲਬ ਇਹ ਨਾ ਹੋਵੇ ਕਿਤੇ ਲੋਕ ਕਹਿਣ ਵੀ ਇਹ ਤਾਂ ਜੀ ਕਮੈਂਟਾਂ ਜੋਗੇ ਆ, ਕਮੈਂਟ ਕਰ ਦਿੰਦੇ ਆ ਬਸ ਥੱਲੇ, ਨਵਦੀਪ ਸਿੰਘ ਚੜ੍ਹਦੀ ਕਲਾ, ਚੱਕਦੇ ਫੱਟੇ, ਬਹੁਤ ਵਧੀਆ। ਸੋ ਸੋਸ਼ਲ ਮੀਡੀਆ ਲੈਵਲ ਤੇ ਵੱਧ ਤੋਂ ਵੱਧ ਸਪੋਰਟ ਕਰੋ ਜਿੰਨੀ ਵੀ ਕਰ ਸਕਦੇ ਆ। ਜਿਹੜੇ ਕਿਤੇ ਨਹੀਂ ਜਾ ਸਕਦੇ, ਗਰਾਊਂਡ ਲੈਵਲ ਤੇ ਵਰਕ ਨਹੀਂ ਕਰ ਸਕਦੇ, ਉਹ ਸੋਸ਼ਲ ਮੀਡੀਆ ਲੈਵਲ ਤੇ ਸਪੋਰਟ ਕਰਨ ਜਿੰਨੀ ਹੋ ਸਕਦੀ ਆ। ਸੋ ਤਸ਼ੱਦਦ ਕੀਤਾ ਜਾ ਰਿਹਾ ਇਸ ਨੌਜਵਾਨ ਤੇ ਜੇਲ੍ਹ ਦੇ ਵਿੱਚ।
ਸੋ ਜ਼ਰੂਰ ਜਿੰਨਾ ਵੀ ਹੋ ਸਕਦੇ ਆ, ਸਭ ਤੋਂ ਵੱਡਾ ਹੱਕ ਬਣਦਾ ਕਿਸਾਨ ਜਥੇਬੰਦੀਆਂ ਦਾ ਜਿਹੜੀਆਂ ਸ਼ੰਭੂ ਤੇ ਦਿੱਲੀ ਜਾਣ ਨੂੰ ਰਵਾਨਾ ਹੋਈਆਂ, ਜਿਨ੍ਹਾਂ ਦੇ ਹੱਕ ਦੇ ਵਿੱਚ ਨਵਦੀਪ ਸਿੰਘ ਖੜਾ ਤੇ ਨਵਦੀਪ ਸਿੰਘ ਨੇ ਪੂਰੀ ਸਪੋਰਟ ਕੀਤੀ, ਉਹਨਾਂ ਦਾ ਸਭ ਤੋਂ ਵੱਡਾ ਹੱਕ ਬਣਦਾ। ਜਿਹੜੇ ਪੰਥਕ ਆਗੂ ਜਾਂ ਹੋਰ ਲੀਡਰ ਜਿਹੜੇ ਆ ਨਵਦੀਪ ਸਿੰਘ ਦੀ ਪਹਿਲਾਂ ਸਪੋਰਟ ਕਰਦੇ ਰਹੇ ਆ, ਵਾਹ ਵਾਹ ਕਰਦੇ ਰਹੇ ਆ, ਉਹਨਾਂ ਦਾ ਵੀ ਬਹੁਤ ਜ਼ਰੂਰੀ ਹੱਕ ਬਣਦਾ ਕਿ ਨਵਦੀਪ ਸਿੰਘ ਦੇ ਨਾਲ ਖੜਨਾ। ਸੋ ਜੇ ਅੱਜ ਨਵਦੀਪ ਸਿੰਘ ਦੇ ਨਾਲ ਨਹੀਂ ਖੜਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੋਚ ਲਿਓ ਵੀ ਜੇ ਦਿੱਲੀ ਜਾਣਾ ਤਾਂ ਹਰਿਆਣੇ ਵਾਲੇ ਕਦੇ ਸਾਥ ਨਹੀਂ ਦੇਣਗੇ, ਕਿਉਂਕਿ ਅੱਜ ਟਾਈਮ ਆ ਹਰਿਆਣੇ ਵਾਲਿਆਂ ਦੇ ਨਾਲ ਖੜਨ ਦਾ। ਉਹ ਹਰ ਵਾਰ ਹਰਿਆਣੇ ਵਾਲੇ ਪੰਜਾਬ ਵਾਸੀਆਂ ਦੇ ਨਾਲ ਖੜੇ ਆ, ਤੇ ਜੇ ਉਹ ਪੰਜਾਬ ਵਾਸੀਆਂ ਦੇ ਨਾਲ ਖੜੇ ਆ ਤਾਂ ਆਪਣਾ ਵੀ ਫਰਜ਼ ਬਣਦਾ। ਸੋ ਜ਼ਰੂਰ ਵੱਧ ਤੋਂ ਵੱਧ ਸਪੋਰਟ ਕਰੋ ਨਵਦੀਪ ਸਿੰਘ ਦੀ, ਜਿੰਨੇ ਜੋਗੇ ਹੈਗੇ ਆ, ਜੋ ਵੀ ਕਰ ਸਕਦੇ ਆ। ਮਤਲਬ ਇਹ ਨਹੀਂ ਕਿ ਕੋਈ ਵੱਡਾ ਕੰਮ ਹੀ ਕਰਨਾ ਪਊਗਾ, ਨਾ, ਛੋਟੇ ਲੈਵਲ ਤੋਂ ਕੰਮ ਹੋ ਹੋ ਕੇ ਕਈ ਵਾਰਾਂ ਵੱਡੇ ਕੰਮ ਹੋ ਜਾਂਦੇ ਹੁੰਦੇ ਆ। ਸੋ ਲਹਿਰ ਬਣਾਓ ਸੋਸ਼ਲ ਮੀਡੀਆ ਲੈਵਲ ਤੇ ਕਿ ਹਰੇਕ ਪਾਸੇ ਨਵਦੀਪ ਸਿੰਘ ਨਵਦੀਪ ਸਿੰਘ ਦਿਸੇ, ਕਿ ਪਤਾ ਲੱਗੇ ਕਿ ਹਾਂ ਠੀਕ ਆ, ਜੇ ਨਵਦੀਪ ਸਿੰਘ ਜਾਂ ਹਰਿਆਣੇ ਵਾਲੇ ਆ ਪੰਜਾਬ ਵਾਸੀਆਂ ਲਈ ਆਵਾਜ਼ ਉਠਾ ਸਕਦੇ ਆ ਤੇ ਫਿਰ ਪੰਜਾਬ ਵਾਸੀ ਕਿਉਂ ਨਹੀਂ। ਸੋ ਜਰੂਰ ਵੱਧ ਤੋਂ ਵੱਧ ਸਪੋਰਟ ਕਰੋ ਨਵਦੀਪ ਸਿੰਘ ਦੀ, ਜਿੰਨੇ ਜੋਗੇ ਹੈਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।